ਨਹੀਂ ਵੀਰੇ, 2016 'ਚ ਜਿਵੇਂ ਪਿੰਡ ਦਾ ਪਲੇਅਰ ਮੈਨੂੰ ਲੱਗਿਆ ਵੀ ਨਸ਼ੇ ਕੰਨੀ ਨੂੰ ਜਾਊਗਾ ਉੱਠ ਕੇ, ਮੈਂ ਵੀ ਫੁੱਟਬਾਲ ਗੇਮ ਸ਼ੁਰੂ ਕੀਤੀ ਆਪਦੀ, ਵੀ ਫੁੱਟਬਾਲ ਕੰਨੀ ਜੋੜੇ।
ਹਾਂਜੀ। ਹਾਂਜੀ।
ਪਹਿਲਾਂ ਮੇਰੇ ਕੋਲ 3 ਜਵਾਕ ਸੀ, ਹੌਲੀ ਹੌਲੀ ਇੱਕ ਵੱਧਦਾ ਗਿਆ, ਵੱਧਦਾ ਗਿਆ, ਬਸ ਵੀ ਅੱਜ ਮੇਰੇ ਕੋਲੇ 112 ਜਵਾਕ ਨੇ।
ਹਾਂਜੀ।
ਫਿਰ ਮੇਰੇ ਫਾਦਰ ਦੀ ਡੈਥ ਤੋਂ ਬਾਅਦ ਮੇਰਾ ਇੱਕ ਹੀ ਡਰੀਮ ਸੀਗਾ ਵੀ ਮੈਂ ਗਰਾਊਂਡ 'ਚ ਹੀ ਜਾਵਾਂ, ਵੀ ਨਸ਼ੇ ਕੰਨੀ ਨਾ ਜਾਵਾਂ।
ਬਿਲਕੁਲ ਜੀ। ਬਿਲਕੁਲ।
ਵੀ ਲੋਕ ਮੈਨੂੰ ਕਹਿੰਦੇ ਸੀਗੇ ਵੀ ਧੀਆਂ ਭੈਣਾਂ ਕੁਛ ਕਰ ਨਹੀਂ ਸਕਦੀਆਂ। ਫਿਰ ਮੇਰਾ ਉੱਥੋਂ ਡਰੀਮ ਆਇਆ ਸੀਗਾ 2019 'ਚ ਵੀ ਮੈਂ ਕੁੜੀਆਂ ਨੂੰ ਅੱਗੇ ਲੈ ਕੇ ਆਵਾਂ, ਵੀ ਹਾਂ ਕੁੜੀ ਕੁਛ ਕਰਕੇ ਦਿਖਾਊਗੀ।
ਹਾਂਜੀ।
ਅੱਜ ਕੁੜੀਆਂ ਸਾਡੇ ਕੋਲ ਖੇਡਦੀਆਂ ਨੇ, ਚਾਹੇ ਮਸਤੀ ਕਰਦੀ, ਜਿਵੇਂ ਮਰਜ਼ੀ, ਗੇਮ ਨਾਲ ਜੁੜੀਆਂ ਹੋਈਆਂ ਨੇ।
ਬਿਲਕੁਲ। ਬਿਲਕੁਲ।
ਵੀ ਜਿਹੜੇ ਲੋਕਾਂ ਨੂੰ ਮੈਂ ਇੱਕ ਹੀ ਗੱਲ ਦੇਣਾ ਚਾਹੁੰਦਾ ਵੀ ਸੁਨੇਹਾ, ਵੀ ਜਿਹੜੇ ਲੋਕ ਧੀਆਂ ਭੈਣਾਂ ਨੂੰ ਕੈਦ ਕਰਦੇ ਨੇ, ਉਹ ਵੀ ਅੰਦਰ ਨਾ ਰੱਖੋ, ਉਹਨਾਂ ਨੂੰ ਗਰਾਊਂਡ ਨਾਲ ਵੱਧ ਤੋਂ ਵੱਧ ਜੋੜੋ।
ਬਿਲਕੁਲ ਜੀ।
ਉਹ ਰੋਟੀਆਂ ਪਕਾਉਣ ਵਾਲੀ ਮਸ਼ੀਨ ਨਹੀਂ ਗੀ, ਉਹ ਆਪਦੇ ਗਰਾਊਂਡ 'ਚ ਆ ਕੇ ਆਪਣਾ ਡਰੀਮ ਸਜਾਊਗੀ ਜਿਹੜੀ ਮਰਜ਼ੀ ਕੁੜੀ 'ਚ।
ਹਾਂਜੀ। ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਅਜਿਹੇ ਪਰਸਨ ਨੂੰ ਮਿਲਾਉਣਾ ਚਾਹੁੰਦਾ ਵਾਂ।
ਜਿਨ੍ਹਾਂ ਦੇ ਨਾਲ ਦੇ ਬਹੁਤ ਘੱਟ ਇਨਸਾਨ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹੜੇ ਕਿ ਆਪਣੇ ਸ਼ੌਂਕ ਛੱਡ ਕੇ ਬੱਚਿਆਂ ਦੇ ਕਰੀਅਰ ਬਣਾਉਣ ਵਿੱਚ ਲੱਗੇ ਹਨ, ਕਿਉਂਕਿ ਇਸ ਤਰੀਕੇ ਦੇ ਕੰਮ ਹਰ ਕੋਈ ਵਿਅਕਤੀ ਨਹੀਂ ਕਰ ਸਕਦਾ, ਕੋਈ ਵਿਰਲਾ ਹੀ ਇਸ ਕੰਮ ਨੂੰ ਕਰ ਸਕਦਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਕੁਝ ਵੀ ਫ੍ਰੀ ਨਹੀਂ ਮਿਲਦਾ, ਪਰ ਇਹ ਬੱਚਿਆਂ ਨੂੰ ਫ੍ਰੀ ਵਿੱਚ ਕੋਚਿੰਗ ਸਿਖਾ ਰਹੇ ਹਨ।
ਇਸ ਕਰਕੇ ਵੀਰਾ ਐਜ਼ ਅ ਕੋਚ ਫੁੱਟਬਾਲ ਖਿਡਾਉਂਦੇ ਨੇ ਬੱਚਿਆਂ ਨੂੰ, ਤੇ ਵੀਰੇ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਕੀ ਹਾਲ ਆ ਵੀਰੇ?
ਵਧੀਆ ਵੀਰੇ, ਤੁਸੀਂ ਸੁਣਾਓ।
ਕਿਵੇਂ ਹੋ? ਤੇ ਵੀਰੇ, ਕਿੱਥੋਂ ਸਟਾਰਟ ਕੀਤਾ ਤੁਸੀਂ ਕੰਮ? ਤੁਹਾਨੂੰ ਮਤਲਬ ਹਰੇਕ ਵਿਅਕਤੀ ਨੂੰ ਹੁੰਦਾ ਵੀ ਮੈਂ ਫੁੱਟਬਾਲ ਐਜ਼ ਅ ਮਤਲਬ ਕਈਆਂ ਨੂੰ ਸ਼ੌਂਕ ਹੁੰਦਾ ਵਾ, ਸਟਾਰਟਿੰਗ ਤੋਂ ਹੀ ਕਰ ਰਹੇ ਹੋ ਤੁਸੀਂ ਇਹ ਚੀਜ਼?
ਨਹੀਂ ਵੀਰੇ, 2016 'ਚ ਜਿਵੇਂ ਪਿੰਡ ਦਾ ਪਲੇਅਰ ਮੈਨੂੰ ਲੱਗਿਆ ਵੀ ਨਸ਼ੇ ਕੰਨੀ ਨੂੰ ਜਾਊਗਾ ਉੱਠ ਕੇ, ਮੈਂ ਵੀ ਫੁੱਟਬਾਲ ਗੇਮ ਸ਼ੁਰੂ ਕੀਤੀ ਆਪਦੀ, ਵੀ ਫੁੱਟਬਾਲ ਕੰਨੀ ਜੋੜੇ।
ਹਾਂਜੀ। ਹਾਂਜੀ।
ਪਹਿਲਾਂ ਮੇਰੇ ਕੋਲ 3 ਜਵਾਕ ਸੀ, ਹੌਲੀ ਹੌਲੀ ਇੱਕ ਵੱਧਦਾ ਗਿਆ, ਵੱਧਦਾ ਗਿਆ, ਬਸ ਵੀ ਅੱਜ ਮੇਰੇ ਕੋਲੇ 112 ਜਵਾਕ ਨੇ।
ਹਾਂਜੀ। ਬਿਲਕੁਲ ਜੀ।
ਹਾਂਜੀ।
ਤੇ ਤੁਸੀਂ ਜਿੱਦਾਂ ਸਟਾਰਟ ਕੀਤਾ ਆਪਣਾ ਕੰਮ, ਤੁਸੀਂ ਵੀ ਐਜ਼ ਅ ਫੁੱਟਬਾਲਰ ਸੀਗੇ?
ਹਾਂਜੀ ਵੀਰੇ, ਮੈਂ ਵੀ ਫੁੱਟਬਾਲਰ ਸੀਗੇ।
ਤੁਹਾਡੀ ਏਜ ਕਿੰਨੀ ਸੀਗੀ ਵੀ ਉਸ ਟਾਈਮ ਜਦ ਤੁਸੀਂ ਫੁੱਟਬਾਲ ਕਰ ਰਹੇ ਸੀਗੇ?
20 ਸਾਲ ਸੀਗੇ ਵੀਰੇ, 20।
20 ਸਾਲ।
ਹਾਂਜੀ।
ਦੇਖੋ, ਜਦੋਂ ਟੀਨੇਜਰ ਹੁੰਦਾ ਬੱਚਾ ਤੇ ਉਮਰ 20 ਸਾਲ ਦੀ ਹੁੰਦੀ ਆ, ਅਕਸਰ ਜਿਹੜੇ ਹੁੰਦੇ ਨੇ ਨਾ ਯੰਗ ਏਜ ਦੇ ਮੁੰਡੇ ਹੁੰਦੇ ਨੇ, ਉਹ ਨਸ਼ਿਆਂ ਵੱਲ ਜਾਂਦੇ ਨੇ ਜਾਂ ਜਿਹੜਾ ਕੁਛ ਅੱਜ ਦੀ ਯੂਥ ਕਰ ਰਹੀ ਹੈ ਉੱਧਰ ਜਾਂਦੇ ਨੇ। ਤੁਸੀਂ ਆਪਦੇ ਆਪ ਨੂੰ ਇੰਨਾ ਕਿਵੇਂ ਕਿਵੇਂ ਕੰਟਰੋਲ ਕੀਤਾ ਵੀ ਤੁਸੀਂ ਕੁਝ ਆਪਣੇ ਲਾਈਫ ਵਿੱਚ ਵਧੀਆ ਕਰ ਸਕੋ, ਵੀ ਇਹ ਚੀਜ਼ ਵੱਲ ਤੁਸੀਂ ਜਾ ਸਕੋ?
ਫਿਰ ਮੇਰੇ ਫਾਦਰ ਦੀ ਡੈਥ ਤੋਂ ਬਾਅਦ ਮੇਰਾ ਇੱਕ ਹੀ ਡਰੀਮ ਸੀਗਾ ਵੀ ਮੈਂ ਗਰਾਊਂਡ 'ਚ ਹੀ ਜਾਵਾਂ, ਵੀ ਨਸ਼ੇ ਕੰਨੀ ਨਾ ਜਾਵਾਂ।
ਬਿਲਕੁਲ।
ਵੀ ਲੋਕ ਮੈਨੂੰ ਕਹਿੰਦੇ ਸੀਗੇ ਵੀ ਧੀਆਂ ਭੈਣਾਂ ਕੁਛ ਕਰ ਨਹੀਂ ਸਕਦੀਆਂ।
ਬਿਲਕੁਲ ਜੀ।
ਫਿਰ ਮੇਰਾ ਉੱਥੋਂ ਡਰੀਮ ਆਇਆ ਸੀਗਾ 2019 'ਚ ਵੀ ਮੈਂ ਕੁੜੀਆਂ ਨੂੰ ਅੱਗੇ ਲੈ ਕੇ ਆਵਾਂ, ਵੀ ਹਾਂ ਕੁੜੀ ਕੁਛ ਕਰਕੇ ਦਿਖਾਊਗੀ।
ਹਾਂਜੀ।
ਅੱਜ ਕੁੜੀਆਂ ਸਾਡੇ ਕੋਲ ਖੇਡਦੀਆਂ ਨੇ, ਚਾਹੇ ਮਸਤੀ ਕਰਦੀ, ਜਿਵੇਂ ਮਰਜ਼ੀ, ਗੇਮ ਨਾਲ ਜੁੜੀਆਂ ਹੋਈਆਂ ਨੇ।
ਬਿਲਕੁਲ। ਬਿਲਕੁਲ।
ਵੀ ਜਿਹੜੇ ਲੋਕਾਂ ਨੂੰ ਮੈਂ ਇੱਕ ਹੀ ਗੱਲ ਦੇਣਾ ਚਾਹੁੰਦਾ ਵੀ ਸੁਨੇਹਾ, ਵੀ ਜਿਹੜੇ ਲੋਕ ਧੀਆਂ ਭੈਣਾਂ ਨੂੰ ਕੈਦ ਕਰਦੇ ਨੇ, ਉਹ ਵੀ ਅੰਦਰ ਨਾ ਰੱਖੋ, ਉਹਨਾਂ ਨੂੰ ਗਰਾਊਂਡ ਨਾਲ ਵੱਧ ਤੋਂ ਵੱਧ ਜੋੜੋ।
ਬਿਲਕੁਲ ਜੀ, ਬਿਲਕੁਲ।
ਉਹ ਰੋਟੀਆਂ ਪਕਾਉਣ ਵਾਲੀ ਮਸ਼ੀਨ ਨਹੀਂ ਗੀ, ਉਹ ਆਪਦੇ ਗਰਾਊਂਡ 'ਚ ਆ ਕੇ ਆਪਣਾ ਡਰੀਮ ਸਜਾਊਗੀ ਜਿਹੜੀ ਮਰਜ਼ੀ ਕੁੜੀ 'ਚ।
ਹਾਂਜੀ। ਕਿਉਂਕਿ ਦੇਖੋ, ਫਿਜ਼ੀਕਲ ਜਿੰਨੀ ਵੀ ਫਿਜ਼ੀਕਲ ਐਕਟੀਵਿਟੀ ਕਰਾਂਗੇ, ਉਨਾ ਆਪਣਾ ਸਰੀਰ ਫਿੱਟ ਵਾ।
ਹਾਂਜੀ।
ਬਹੁਤ ਸਾਰੇ ਆਰਟੀਕਲ ਇੱਦਾਂ ਲਿਖੇ ਹੁੰਦੇ ਨੇ ਵੀ ਤੁਸੀਂ ਜਿੰਨਾ ਚਿਰ ਐਕਸਰਸਾਈਜ਼ ਨਹੀਂ ਕਰਦੇ, ਜਿਹੜਾ ਬੰਦਾ ਐਕਸਰਸਾਈਜ਼ ਕਰਦਾ ਉਹਨੂੰ ਬਿਮਾਰੀਆਂ ਨਹੀਂ ਲੱਗਣਗੀਆਂ।
ਹਾਂਜੀ ਵੀਰੇ। ਹਾਂਜੀ। ਹਾਂਜੀ ਵੀਰੇ।
ਇਹ ਚੀਜ਼ ਬਹੁਤ ਜ਼ਿਆਦਾ ਘੱਟ ਲੋਕ ਆਉਂਦੇ ਨੇ ਗਰਾਊਂਡ ਦੇ ਵਿੱਚ, ਜ਼ਿਆਦਾਤਰ ਲੋਕਾਂ ਨੂੰ ਆਉਣਾ ਚਾਹੀਦਾ। ਹੁਣ ਆਪਾਂ ਹਰੇਕ ਨੂੰ ਤਾਂ ਇਹ ਚੀਜ਼ ਨਹੀਂ ਕਰ ਸਕਦੇ। ਅਤੇ ਤੁਹਾਡਾ ਬੱਚਿਆਂ ਦੇ ਫੈਮਿਲੀ ਦੇ ਰਿਲੇਟਡ ਕਿਵੇਂ ਦਾ ਤੁਹਾਡਾ ਗੱਲਬਾਤ ਮਤਲਬ?
ਵੀਰੇ ਮੈਂ ਬਸ ਘਰ ਘਰ ਜਾ ਕੇ ਗੱਲ ਕਰਦਾ, ਜੇ ਨਹੀਂ ਵੀ ਭੇਜਦੇ ਮੈਂ ਆਪਦੀ ਜ਼ਿੰਮੇਵਾਰੀ ਲੈਂਦਾ ਵੀ ਜੇ ਭੈਣ ਆ ਸਾਡੀ ਭੈਣ ਬਣ ਕੇ ਰਹੂਗੀ, ਜੇ ਮੁੰਡਾ ਵਾ ਸਾਡੀ ਜ਼ਿੰਮੇਵਾਰੀ ਹੈ, ਜਿਹਨੇ ਸੱਟ ਪੇਟ ਵੀ ਲੱਗਦੀ ਉਹ ਸਾਡੀ ਜ਼ਿੰਮੇਵਾਰੀ ਆ।
ਹਾਂਜੀ। ਬਿਲਕੁਲ ਜੀ।
ਉੱਥੋਂ ਜਵਾਕ ਭੇਜਦੇ ਨੇ ਆਪਦੇ।
ਬਿਲਕੁਲ ਜੀ, ਬਿਲਕੁਲ।
ਕਈ ਮਾਪਿਆਂ ਨੂੰ ਸਮਝਾਉਣਾ ਚਾਹੁੰਦਾ ਵੀ ਜਿਹੜੇ ਮਾਪੇ ਨਹੀਂ ਭੇਜਦੇ ਗਰਾਊਂਡ 'ਚ ਧੀਆਂ ਭੈਣਾਂ, ਚਾਹੇ ਧੀ ਆ ਚਾਹੇ ਮੁੰਡਾ ਵਾ, ਅਸੀਂ ਕਹਿੰਦੇ ਹਾਂ ਵੀ ਇਹ ਨਸ਼ੇ ਕੰਨੀ ਨਾ ਜਾਵੇ, ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੇ, ਵੀ ਹਾਂ ਆਪਦੀ ਡਰੀਮ ਆਪਸ ਜਾਵੇ।
ਹਾਂਜੀ। ਬਿਲਕੁਲ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਅੱਜ ਕੱਲ੍ਹ ਦੀ ਡੇਟ ਵਿੱਚ ਹਰ ਵਿਅਕਤੀ ਸੈਲਫਿਸ਼ ਵਾ।
ਤੇ ਵੀਰੇ ਦੀ ਤੁਸੀਂ ਸੋਚ ਦੇਖ ਸਕਦੇ ਹੋ। ਤੁਹਾਡੇ ਕੋਲ ਓਵਰਆਲ ਕਿੰਨੇ ਬੱਚੇ ਹੋਣਗੇ?
112 ਕਰੀਬ ਦੇ 112 ਬੱਚੇ ਨੇ।
ਦੇਖ ਸਕਦੇ ਹੋ ਤੁਸੀਂ, ਹਰ ਵਿਅਕਤੀ ਮਤਲਬ ਹਰ ਸਟੂਡੈਂਟ ਇਹਨਾਂ ਵਾਸਤੇ ਕਰੀਬੀ ਆ। ਹਰੇਕ ਬੰਦਾ ਸਟੂਡੈਂਟ ਨਾਲ ਇਹ ਫਰੈਂਡ ਲਈ ਤੌਰ 'ਤੇ ਗੱਲਬਾਤ ਕਰਦੇ ਨੇ ਤੇ ਹਰੇਕ ਜੇ ਕੋਈ ਵਿਅਕਤੀ ਆਪਣੇ ਬੱਚਾ ਕੋਈ ਨਹੀਂ ਆਉਂਦਾ ਗਰਾਊਂਡ ਵਿੱਚ, ਉਹਨਾਂ ਦੇ ਫੈਮਿਲੀ ਦੇ ਨਾਲ ਗੱਲਬਾਤ ਕਰਦੇ ਨੇ, ਈਵਨ ਉਹਨਾਂ ਨੂੰ ਘਰੋਂ ਵੀ ਲੈ ਕੇ ਜਾਂਦੇ ਨੇ। ਤੇ ਇੱਦਾਂ ਦੇ ਥੋਟਸ ਬਹੁਤ ਘੱਟ ਪਰਸਨ ਹੁੰਦੇ ਨੇ ਇੱਦਾਂ ਦੇ ਲਾਈਫ ਵਿੱਚ। ਤੁਹਾਨੂੰ ਸ਼ਾਇਦ ਕੋਈ ਇੱਦਾਂ ਦਾ ਪਰਸਨ ਦੇਖਣ ਨੂੰ ਮਿਲੇ ਜਿਨ੍ਹਾਂ ਦੀ ਇੱਦਾਂ ਦੀ ਸੋਚ ਹੁੰਦੀ ਆ, ਤੇ ਬਹੁਤ ਵਧੀਆ ਇੱਦਾਂ ਦੀ ਸੋਚ ਆ ਵੀਰੇ ਦੀ। ਤੁਸੀਂ ਨੈਸ਼ਨਲ ਖੇਡਿਆ?
ਹਾਂਜੀ ਵੀਰੇ, ਦੋ ਵਾਰੀ।
ਦੋ ਵਾਰੀ ਖੇਡਿਆ?
ਹਾਂਜੀ।
ਉਸ ਟਾਈਮ ਕਿੰਨੀ ਏਜ ਸੀ ਤੁਹਾਡੀ?
ਉਦੋਂ ਬਾਅਦ 21।
ਤੇ ਹੁਣ ਤੁਸੀਂ ਐਜ਼ ਅ ਕੋਚ ਹੀ ਹੋ ਤੁਸੀਂ?
ਹਾਂਜੀ ਵੀਰੇ, ਐਜ ਅ ਕੋਚ ਹੀ ਹੈ।
ਜਿਹੜਾ ਤੁਸੀਂ ਬੱਚਿਆਂ ਦਾ ਖਰਚਾ ਆਉਂਦਾ, ਤੁਸੀਂ ਆਪ ਕਰਦੇ ਹੋ?
ਆਪ ਵੀ ਕਰਦਾ ਵੀਰੇ, ਪਿੰਡ ਦੇ NRI ਵੀਰ ਨੇ ਮੇਰੇ ਨਾਲ ਥੋੜ੍ਹੇ ਜੁੜੇ ਹੋਏ, ਉਹ ਵੀ ਆਪਦਾ ਕਰਦੇ ਨੇ ਵੀ ਹਾਂ ਵੀ ਤੈਨੂੰ ਘਾਟ ਨਹੀਂ ਟਾਈਮ ਨਹੀਂ ਕੋਈ ਚੀਜ਼ ਦੀ ਵੀ, ਉਹ ਨਾਲ ਜੁੜੇ ਹੋਏ ਨੇ ਮੇਰੇ।
ਬਿਲਕੁਲ ਜੀ, ਬਿਲਕੁਲ ਜੀ। ਇਹ ਚੀਜ਼ਾਂ ਨੂੰ ਤੁਸੀਂ ਐਜ਼ ਅ ਜੋਬ ਵੀ ਕਰਦੇ ਹੋ ਤੁਸੀਂ?
ਹਾਂਜੀ ਵੀਰੇ, ਜੋਬ ਵੀ ਕਰਦਾ।
ਤੇ ਇੰਨੇ ਚੀਜ਼ਾਂ ਨੂੰ ਮੈਨੇਜ ਕਿਵੇਂ ਕਰਦੇ ਹੋ? ਕਿਉਂਕਿ ਅਕਸਰ ਜਿਹੜੇ ਵਿਅਕਤੀ ਹੁੰਦੇ ਨੇ ਕਈ, ਉਹ ਇਕੱਲੀ ਨੌਕਰੀ ਕਰਕੇ ਹੀ ਇੱਦਾਂ ਕਹਿੰਦੇ ਨੇ ਵੀ ਅਸੀਂ ਬਹੁਤ ਜ਼ਿਆਦਾ ਸਟ੍ਰੈਸ ਲੈਵਲ ਫੀਲ ਕਰਦੇ ਹਾਂ, ਇਹ ਚੀਜ਼ਾਂ ਨੂੰ ਨਹੀਂ ਕਰ ਪਾਉਂਦੇ। ਤੁਸੀਂ ਇਹ ਚੀਜ਼ ਕਿਵੇਂ ਮੈਨੇਜ ਕਰ ਲੈਂਦੇ ਹੋ ਇੰਨੀ ਚੀਜ਼?
ਫਿਰ ਮੈਨੇਜ ਕਰ ਲੈਂਦਾ ਵਾ ਵੀ ਹਾਂ ਵੀ ਮੈਨੂੰ ਹੁੰਦਾ ਵੀ ਆ ਚੱਲ ਇਹ ਜੇ ਖੇਡਣਗੇ, ਜ਼ਿਆਦਾ ਤੋਂ ਜ਼ਿਆਦਾ ਟੂਰਨਾਮੈਂਟ ਖੇਡਣਗੇ, ਇਹਨਾਂ ਨੂੰ ਪਤਾ ਲੱਗੂਗਾ, ਅੱਗੇ ਕੋਈ ਅਕੈਡਮੀ ਲੈ ਕੇ ਜਾਊਗੀ, ਇਹਨਾਂ ਦਾ ਭਵਿੱਖ ਦਾ ਸਵਾਲ ਹੋ ਜਾਂਦਾ ਵੀ ਹਾਂ ਮੈਂ ਮੈਨੇਜ ਕਰ ਲੈਂਦਾ ਆਪਦੇ ਹਿਸਾਬ ਨਾਲ ਵੀ ਹਾਂ ਵੀ ਅੱਜ ਆਹ ਟੀਮ ਟੂਰਨਾਮੈਂਟ ਖੇਡੂਗੀ, ਅੱਜ ਭੈਣਾਂ ਖੇਡਣਗੀਆਂ, ਅੱਜ ਕੱਲ੍ਹ ਮੁੰਡੇ ਖੇਡਣਗੇ, ਉਹ ਆਪਦੇ ਹਿਸਾਬ ਨਾਲ ਮੈਨੇਜ ਕਰਨਾ ਪੈਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਆਪਾਂ ਨੂੰ ਪਾਰਟੀ ਬਾਜੀ ਤਾਂ ਕੋਈ ਮਤਲਬ ਨਹੀਂ ਗਾ, ਆਪਣਾ ਸਾਰਿਆਂ ਨੇ ਸਪੋਰਟ ਕੀਤੀ ਆ। ਅੱਜ ਕਬੱਡੀ ਟੋਪ 'ਤੇ ਖੜ੍ਹੀ ਆ ਵੀ ਹਾਂ ਟੀਮਾਂ 'ਚ ਨਾਮ ਆਉਂਦਾ ਵੱਖ ਵੱਖ ਥਾਵਾਂ 'ਤੇ ਵੀ ਕਬੱਡੀ ਦਾ ਆਉਂਦਾ ਵਾ। ਕਦੇ ਵੀ ਹਾਂ ਟੀਮ ਨੂੰ ਜਾਣਦਾ ਨਹੀਂ ਸੀਗਾ ਕੋਈ, ਅੱਜ ਜਾਣਦੇ ਨੇ। ਪਰ ਸਾਰੀਆਂ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਵੀਰੇ ਵੀ ਹਾਂ ਅੱਜ ਅਸੀਂ ਉੱਤੇ ਖੜ੍ਹੇ ਹਾਂ ਸਭ ਤੋਂ ਫੁੱਟਬਾਲ ਵਾਲੇ। ਵੀ ਮੰਨ ਕੇ ਚੱਲੀਏ ਵੀ ਹਾਂ ਮੇਰਾ ਤਾਂ ਦਰਦ ਵੀਰੇ ਜੇ ਦੂਜਿਆਂ ਦਾ ਦਰਦ ਖੁਸ਼ੀ 'ਚ ਬਦਲ ਕੇ ਵੀ ਉਹੀ ਸਕੂਨ ਆ ਮੇਰਾ। ਗਰਾਊਂਡ 'ਚ ਆ ਕੇ ਇੱਕ ਸਕੂਨ ਜਿਹਾ ਮਿਲਦਾ ਵੱਖਰਾ, ਜਿੰਨੀ ਮਰਜ਼ੀ ਟੈਨਸ਼ਨ 'ਚ ਹੋਈਏ, ਇੱਥੇ ਆ ਕੇ ਸਭ ਕੁਛ ਭੁੱਲ ਜਾਈਦਾ।
ਜਿਵੇਂ ਹੁਣ ਕੋਈ ਵਿਅਕਤੀ ਨਸ਼ਿਆਂ ਵੱਲ ਜਾ ਰਿਹਾ ਵਾ, ਕਿਉਂਕਿ ਜਦੋਂ ਬੰਦਾ ਟੀਨੇਜਰ ਹੁੰਦਾ ਵਾ ਉਦੋਂ ਹੀ ਜ਼ਿਆਦਾ ਏਜ ਹੁੰਦੀ ਆ, ਕਿਉਂਕਿ ਹਰੇਕ ਵਿਅਕਤੀ ਹੁੰਦਾ, ਤੁਹਾਡੀ ਵੀ ਏਜ ਆਈ ਹੋਣੀ ਆ, ਮੇਰੀ ਵੀ ਏਜ ਆਈ ਆ।
ਹਾਂਜੀ। ਹਾਂਜੀ। ਹਾਂਜੀ ਵੀਰੇ।
ਉਦੋਂ ਨਾ ਆਪਾਂ ਨੂੰ ਹਰੇਕ ਚੀਜ਼ ਕੋਈ ਨਵੀਂ ਚੀਜ਼ ਹੁੰਦੀ ਆ, ਆਪਾਂ ਨੂੰ ਟਰਾਈ ਕਰਨ ਦਾ ਜੀਅ ਕਰਦਾ, ਚਾਹੇ ਉਹ ਚੰਗੀ ਹੈ ਚਾਹੇ ਮਾੜੀ ਆ, ਕਿਉਂਕਿ ਆਪਣੇ ਮਾਇੰਡ ਨੂੰ ਨਹੀਂ ਪਤਾ ਹੁੰਦੀ ਵੀ ਆਪਣੇ ਵਾਸਤੇ ਉਹ ਚੀਜ਼ ਬੈਨੀਫਿਟ ਵਾ ਜਾਂ ਉਹਦੇ ਵਾਸਤੇ ਆਪਾਂ ਨੂੰ ਹੈਲਥ ਵਾਸਤੇ ਕੋਈ ਇਸ਼ੂ ਕ੍ਰੀਏਟ ਕਰਦੀ ਆ।
ਹਾਂਜੀ। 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 ਹਾਂਜੀ।
ਤੇ ਜੇ ਕੋਈ ਵਿਅਕਤੀ ਨਸ਼ਿਆਂ ਵੱਲ ਜਾਂਦਾ ਤੇ ਉਹਦੇ ਮਾਇੰਡ ਵਿੱਚ ਥੋਟ ਆ ਰਹੇ ਨਸ਼ਿਆਂ ਰਿਲੇਟਿਵ, ਤੇ ਉਹਨੂੰ ਕਿੱਦਾਂ ਕੰਟਰੋਲ ਕਰਨਾ ਚਾਹੀਦਾ ਵਾ?
ਵੀਰੇ ਉਹਨੂੰ ਆਪਦੇ ਹਿਸਾਬ ਨਾਲ ਵੀ ਹਾਂ ਉਹਨੂੰ ਫਰੈਂਡਲੀ ਕਰਕੇ ਵੀ ਆਪਦਾ ਮਸਤੀ ਕਰਕੇ ਜਿਵੇਂ ਮੰਨ ਲਾ ਵੀ ਆਪਦੀ ਗਰਾਊਂਡ ਨਾਲ ਜੋੜਨਾ ਵੀ।
ਬਿਲਕੁਲ। ਹਾਂਜੀ।
ਅੱਜ ਕੱਲ੍ਹ ਫੋਨ ਦਾ ਨਸ਼ਾ ਵੀ ਵੀਰੇ ਜ਼ਿਆਦਾ, ਉਹ ਵੀ ਮੈਂ ਘਰਦਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਫੋਨ ਜਿਵੇਂ ਆਪਦੇ ਘਰਦਿਆਂ ਨੂੰ ਤੁਸੀਂ ਬੱਚਿਆਂ ਨੂੰ ਲੈ ਕੇ ਦੇ ਦਿੰਦੇ ਹੋ, ਉਹ ਤਾਂ ਫੋਨ 'ਤੇ ਜੁੜਿਆ ਆ, ਜਾਂ ਨਸ਼ੇ 'ਤੇ ਲੱਗੂਗਾ ਜਾਂ ਫੋਨ 'ਚ ਜਾਊਗਾ ਬਸ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਵੀ ਉਹ ਚਾਹੁੰਦਾ ਮੈਂ ਗਰਾਊਂਡ ਨਾਲ ਜੋੜੋ ਜ਼ਿਆਦਾ ਤੋਂ ਜ਼ਿਆਦਾ, ਫੋਨ 'ਚ ਦੇਣਾ ਵੀ 1 ਘੰਟਾ ਵੱਧ ਤੋਂ ਵੱਧ ਦੇ ਦਿਓ ਬਸ, ਜ਼ਿਆਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਕਿਉਂਕਿ ਜ਼ਿਆਦਾਤਰ ਜਿਹੜੇ ਯੂਥ ਨੇ, ਜ਼ਿਆਦਾਤਰ ਰੀਲਾਂ ਚੱਲ ਰਹੀਆਂ ਨੇ, ਉਹਨਾਂ ਦਾ ਕੋਈ ਮੇਨ ਮੋਟਿਵ ਹੈ ਨਹੀਂਗਾ ਵੀ ਵੀਡੀਓ ਬਣਾਉਣੀ ਆ ਆਪਾਂ ਨੇ, ਵੀ ਸ਼ਾਇਦ ਵੀ ਆਪਣਾ ਸੋਸ਼ਲ ਮੀਡੀਆ 'ਤੇ ਆਪਣਾ ਅਕਾਊਂਟ ਕ੍ਰੀਏਟ ਕਰਨਾ ਵਾ, ਵੀ ਕੁਛ ਆਪਣਾ ਗਰੋ ਕਰਨਾ ਵਾ।
ਹਾਂਜੀ। ਨਹੀਂ। ਹਾਂਜੀ। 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 ਹਾਂਜੀ।
ਉਹਨਾਂ ਨੇ ਇੱਦਾਂ ਹੀ ਬਸ ਫਲੈਕਸ ਕਰਨ ਵਾਸਤੇ ਮੋਬਾਈਲ ਲਏ ਹੋਏ ਨੇ, ਤੇ ਜ਼ਿਆਦਾਤਰ ਉਹਨਾਂ ਦੇ ਸ਼ਾਇਦ ਫੈਮਿਲੀ ਨੂੰ ਵੀ ਕਹਿ ਕੇ ਧੱਕਾ ਧੁੱਕਾ ਕਰਕੇ ਲੈ ਲੈਂਦੇ ਨੇ ਮੋਬਾਈਲ।
ਹਾਂਜੀ ਵੀਰੇ। ਹਾਂਜੀ।
ਤੇ ਜੇ ਤੁਸੀਂ ਚਾਹੋ ਕਿ ਵਿਅਕਤੀ ਕੋਲ ਕੁਝ ਪੈਸੇ ਨੇ, ਉਹ ਚੀਜ਼ 'ਤੇ ਇਨਵੈਸਟ ਕਰਨਾ ਚਾਹੁੰਦਾ ਵਾ, ਉਹ ਕਿਹੜੀ ਚੀਜ਼ 'ਤੇ ਇਨਵੈਸਟ ਕਰ ਸਕਦਾ ਵਾ?
ਹਾਂਜੀ।
ਮੈਂ ਵੀਰੇ ਚਾਹੁੰਦਾ ਵੀ ਆਪਦਾ ਪੈਸਾ ਜੋੜ ਕੇ ਰੱਖੇ ਵੀ ਜ਼ਿਆਦਾ ਤੋਂ ਜ਼ਿਆਦਾ, ਵੀ ਅੱਗੇ ਆਉਣ ਵਾਲੇ ਸਮੇਂ 'ਚ ਵੀ ਪੈਸਾ ਉਹ ਕੰਮ ਆਊਗਾ।
ਬਿਲਕੁਲ।
ਵੀ ਪਤਾ ਕੀ ਆ, ਜਿਵੇਂ ਹੁਣ ਖਰਚ ਲੈਂਦੇ ਨੇ, ਚਾਹੇ 10 ਖਰਚਦੇ ਨੇ ਜਾਂ 20 ਖਰਚਦੇ ਨੇ, ਉਹ 10 20 ਦਾ ਵੀ ਆਪਾਂ ਜੋੜ ਕੇ ਦੇਖਾਂ ਮਹੀਨੇ ਦਾ 300 ਹੋ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਵੀ ਉਹ ਜ਼ਿਆਦਾ ਤੋਂ ਜ਼ਿਆਦਾ ਆਪਦਾ ਪੈਸਾ ਇਨਵੈਸਟ ਕਰਕੇ ਰੱਖਣ ਵੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਅਤੇ ਐਜ਼ ਆ ਤੁਸੀਂ ਕੋਚ ਆਪਣੇ ਬੱਚੇ ਨੂੰ, ਆਪਣੇ ਜਿਹੜੇ ਸਟੂਡੈਂਟ ਆ, ਤੁਹਾਨੂੰ ਕਿਵੇਂ ਟਰੀਟ ਕਰਦੇ ਹੋ ਤੁਸੀਂ ਉਹਨੂੰ?
ਮੇਰੇ ਵਾ ਗਰਾਊਂਡ ਨਾਲ ਹੀ ਜੋੜ ਕੇ ਜ਼ਿਆਦਾ ਹੁੰਦਾ ਵੀ ਮਸਤੀ ਕਰਕੇ ਹੁੰਦਾ, ਜਾਂ ਵੀ ਹਾਂ ਉਹਨਾਂ ਨਾਲ ਫਰੈਂਡਲੀ ਬਣ ਕੇ ਜਾਂ ਭਰਾ ਬਣ ਕੇ ਵੀ ਉਹੀ ਕਰਕੇ ਹੁੰਦਾ।
ਬਿਲਕੁਲ। ਹਾਂਜੀ।
ਜੇ ਮੈਂ ਕਹਿਣਾ ਵੀ ਹਾਂ ਮੈਂ ਗੁੱਸੇ 'ਚ ਉਹਨਾਂ ਨੂੰ ਬੋਲੂੰਗਾ ਫਿਰ ਨਹੀਂ, ਕਿਉਂਕਿ ਇੱਕ ਅੱਧਾ ਛੱਡ ਕੇ ਜਾਊਗਾ ਗੇਮ ਨੂੰ।
ਹਾਂਜੀ।
ਮੇਰੇ ਵੱਲੋਂ ਜਿਹੜੀ ਮਰਜ਼ੀ ਗੇਮ ਖੇਡਣ, ਮੈਂ ਚਾਹੁੰਦਾ ਵੀ ਨਸ਼ਾ ਨਾ ਕਰਨ ਬਸ, ਚਾਹੇ ਹਾਕੀ ਵੀ ਖੇਡ ਲੈਣ, ਚਾਹੇ ਫੁੱਟਬਾਲ ਖੇਡਣ, ਜਿਹੜੀ ਮਰਜ਼ੀ ਗੇਮ ਖੇਡਣ, ਗਰਾਊਂਡ ਨਾਲ ਜੁੜੇ ਰਹਿਣ, ਨਸ਼ੇ ਕੰਨੀ ਨਾ ਜਾਣ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਹੁਣ ਜਿਵੇਂ ਕਈ ਵਿਅਕਤੀ ਹੁੰਦੇ ਨੇ ਵੀ ਜਿਹੜਾ ਵਿਅਕਤੀ ਕੋਈ ਚੰਗਾ ਕੰਮ ਕਰ ਰਿਹਾ, ਉਹਨਾਂ ਨੂੰ ਮਾੜਾ ਵੀ ਬੋਲ ਰਿਹਾ, ਇੱਦਾਂ ਦੇ ਹੁੰਦੇ ਨੇ ਹਰ ਪਰਸਨ 'ਚ ਤੁਹਾਡੇ ਵੀ?
ਹਾਂਜੀ ਵੀਰੇ, ਹੈਗੇ ਨੇ, ਬਥੇਰੇ ਹੁੰਦੇ ਨੇ। ਕੋਈ ਨਾ ਵਾਹਿਗੁਰੂ ਨੂੰ ਹਿਸਾਬ ਦੇਣਾ ਵੀਰੇ, ਅਸੀਂ ਹੋਰ ਕਿਸੇ ਨੂੰ ਨਹੀਂ ਦੇਣਾ ਹੈਗਾ ਬਸ।
ਬਿਲਕੁਲ ਜੀ, ਬਿਲਕੁਲ।
ਜਾਂ ਉਹਨਾਂ ਦੇ ਮਾਪਿਆਂ ਨੂੰ ਦਿਖਾਵਾਂਗੇ ਕਰਕੇ ਵੀ ਹਾਂ ਵੀ ਤੁਹਾਡੀ ਜੇ ਕੁੜੀ ਲਿਆਏ ਸੀਗੇ, ਕੋਈ ਕਰਕੇ ਦਿਖਾਵਾਂਗੇ।
ਬਿਲਕੁਲ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਅਤੇ ਬਹੁਤ ਘੱਟ ਇੱਦਾਂ ਦੀ ਪਰਸਨ ਦੀ ਸੋਚ ਹੁੰਦੀ ਹੈ ਜਿਹੜੇ ਵਿਅਕਤੀ ਆਪਣੇ ਕਰਨਾ ਚਾਹੁੰਦੇ ਨੇ, ਆਪਣੇ ਲਾਈਫ ਵਿੱਚ ਕੁਝ ਕਰਨਾ ਚਾਹੁੰਦੇ ਨੇ, ਪਲੱਸ ਖੁਦ ਵੀ ਕਰ ਰਹੇ ਹੋ ਤੁਸੀਂ ਅਤੇ ਬੱਚਿਆਂ ਨੂੰ ਵੀ
ਹਾਂਜੀ। ਹਾਂਜੀ, ਬੱਚਿਆਂ ਨੂੰ ਵੀ ਜੋੜਿਆ
ਅਤੇ ਕੋਈ ਇੱਦਾਂ ਦੇ ਕੋਈ ਜ਼ਿਆਦਾ ਵਧੀਆ ਸਟੂਡੈਂਟਸ ਜਿਹੜੇ ਤੁਹਾਡੇ?
ਹੈਗੇ ਨੇ ਵੀਰੇ, ਜਿਵੇਂ ਗੈਰੀ ਹੋ ਗਿਆ, ਬੇਬੀ ਹੋ ਗਿਆ, ਇਹ ਪਲੇਅਰ ਮੇਰੇ ਚੰਗੇ ਨੇ ਵੀ ਹਾਂ।
ਹਾਂਜੀ।
ਜਿਵੇਂ ਅਰੁਣ ਹੋ ਗਿਆ ਵੀ, ਜਿਵੇਂ ਭੈਣਾਂ ਵੀ ਨੇ, ਖੁਸ਼ੀ ਭੈਣ ਹੋ ਗਈ ਅੱਗੇ ਵੀ ਹਾਂ, ਉਹ ਅੱਗੇ ਖੇਡਣ ਨੂੰ ਵੀ ਚੰਗੀਆਂ ਨੇ ਵੀ ਹਾਂ।
ਬਿਲਕੁਲ ਜੀ। ਹਾਂਜੀ।
ਐਂ ਤਾਂ ਵੀਰੇ ਕੋਈ ਵੀ ਫਰਕ ਨਹੀਂ ਰੱਖਦੇ ਕਿਸੇ 'ਚ ਵੀ, ਸਾਰੇ ਇੱਕੋ ਜਿਹੇ ਨੇ।
ਬਿਲਕੁਲ। ਬਿਲਕੁਲ ਜੀ, ਬਿਲਕੁਲ, ਕਿਉਂਕਿ ਐਜ਼ ਹਾਂਜੀ, ਕਿਉਂਕਿ ਉਹ ਹਾਂਜੀ, ਹਾਂਜੀ।
ਹਾਂਜੀ, ਵੀ ਜਦੋਂ ਟੀਮ 'ਚ ਆ ਜਾਂਦੇ ਨੇ ਸਾਰਾ ਇੱਕ ਹੀ ਹੋ ਜਾਂਦਾ, ਮੰਨ ਲਾ ਕੋਈ ਬੇਬੀ ਨਹੀਂ, ਕੋਈ ਗੈਰੀ ਨਹੀਂ, ਬਸ ਇੱਕ ਹੀ ਹੋ ਜਾਂਦੇ ਨੇ ਸਾਰੇ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਐਜ਼ ਅ ਟੀਚਰ ਜਿਹੜਾ ਟੀਚਰ ਹੁੰਦਾ ਨਾ, ਆਪਣੇ ਸਟੂਡੈਂਟਸ ਨੂੰ ਸਾਰਿਆਂ ਨੂੰ ਇਕੁਅਲ ਦੇਖਦਾ ਹੁੰਦਾ ਵਾ।
ਹਾਂਜੀ। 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 ਹਾਂਜੀ, ਜੇ ਇਹਨਾਂ 'ਚ ਏਕਤਾ ਨਹੀਂ ਰਹੂਗੀ, ਅੱਜ ਮੈਂ ਇੱਕ ਦਾ ਨਾਮ ਬੋਲੂੰਗਾ, ਕੱਲ੍ਹ ਨੂੰ ਟੁੱਟੂਗਾ ਵੀ ਹਾਂ ਤੂੰ ਇੱਕ ਦਾ ਨਾਮ ਲਿਆ ਸੀਗਾ, ਉਹਨੂੰ ਹੀ ਰੱਖ ਲੈ। ਮੈਂ ਕਹਿੰਦਾ ਵੀ ਇਹਨਾਂ ਦੀ ਏਕਤਾ ਬਣੀ ਰਹੇ ਵੀ ਹਾਂ ਜ਼ਿਆਦਾ ਤੋਂ ਜ਼ਿਆਦਾ, ਵੀ ਜਿਹੜੀ ਗੱਲ ਗਰਾਊਂਡ ਦੀ ਆ ਗਰਾਊਂਡ 'ਚ ਹੀ ਰੱਖ ਜਾਣ, ਵੀ ਘਰੇ ਜਾ ਕੇ ਨਾ ਕਹਿਣ ਵੀ ਹਾਂ ਤੂੰ ਮੈਨੂੰ ਬੁਲਾਈ ਨਾ, ਵੀ ਉੱਥੇ ਨਾ ਕਰੀ, ਐਂ ਨਾ ਕਰੀ, ਗਰਾਊਂਡ 'ਚ ਕਰਦੇ।
ਬਿਲਕੁਲ ਜੀ, ਬਿਲਕੁਲ। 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 ਅਤੇ ਵੀਰੇ ਇੱਦਾਂ ਦਾ ਇੰਸੀਡੈਂਟਸ ਹੋਇਆ ਤੁਹਾਡੇ ਨਾਲ ਕੋਈ, ਜਿੱਦਾਂ ਤੁਸੀਂ ਬਾਹਰ ਖੇਡਣ ਗਏ ਹੋ, ਤੁਹਾਡੇ ਨਾਲ ਇੱਦਾਂ ਦਾ ਹੋਇਆ ਵੀ ਸ਼ਾਇਦ ਤੁਹਾਨੂੰ ਥੋੜ੍ਹੇ ਮਨ ਵਿੱਚ ਹੋਇਆ ਵੀ ਇੱਦਾਂ ਦਾ ਵੀ ਹੋ ਸਕਦਾ ਵੀ ਅੱਜ ਕੱਲ੍ਹ ਦੀ ਡੇਟ ਦੇ ਵਿੱਚ? ਜਾਂ
ਕਿਵੇਂ ਹਾਂ ਵੀਰੇ, ਹੁੰਦਾ ਬਹੁਤ, ਜਿਵੇਂ ਕੋਈ ਸਾਨੂੰ ਗਲਤ ਕਹਿ ਦਿੰਦਾ ਵਾ, ਫਿਰ ਸੋਚ ਲਈਦਾ ਵਾ ਯਾਰ ਜਵਾਕਾਂ ਕਰਕੇ ਅੱਗੇ ਆਉਣਾ ਵਾ, ਕੋਈ ਨਾ ਇੱਧਰੋਂ ਸੋਚ ਕੇ ਉੱਧਰ ਕੱਢ ਦੋ, ਕਿਉਂਕਿ ਵੀਰੇ ਜਵਾਕਾਂ ਕਰਕੇ ਕਰਨਾ ਵਾ।
ਬਿਲਕੁਲ।
ਜੇ ਗੁੱਸਾ ਕਰਾਂਗੇ ਇਹਨਾਂ ਦਾ, ਮੈਂ ਮੰਨ ਕੇ ਛੱਡੋ ਵੀ ਛੱਡ ਦੂੰਗਾ, ਫਿਰ ਇਹਨਾਂ ਨੇ ਗਰਾਊਂਡ ਨਾਲ ਨਹੀਂ ਜੁੜਨਾ, ਨਸ਼ੇ ਕੰਨੀ ਜਾਊਗਾ ਜਵਾਕ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸੋਸ਼ਲ ਮੀਡੀਆ ਦੌਰ ਚੱਲ ਰਿਹਾ ਨਾ, ਅਤੇ ਜਿਹੜਾ ਵੀ ਜਿਵੇਂ ਕਿ ਕਈ ਅੱਜ ਕੱਲ੍ਹ ਦੀ ਡੇਟ ਵਿੱਚ ਕੋਈ ਇਨਫਲੂਐਂਸਰ ਮੈਂ ਮੰਨਦਾ ਨਹੀਂ ਜਿਹੜਾ ਰੀਅਲ ਹੋਊਗਾ, ਕਿਉਂਕਿ ਬਹੁਤ ਘੱਟ ਇਨਫਲੂਐਂਸਰ ਹੁੰਦੇ ਨੇ ਜਿਹੜੇ ਰੀਅਲ ਹੁੰਦੇ ਨੇ, ਜਿਹੜੇ ਸੱਟਾਂ ਨੂੰ ਪ੍ਰਮੋਟ ਕਰਦੇ ਨੇ, ਦਾ ਗੈਂਬਲਿੰਗ ਐਪ ਹੋ ਗਏ ਪ੍ਰਮੋਟ ਕਰਦੇ ਨੇ, ਅਤੇ ਜ਼ਿਆਦਾਤਰ ਨਸ਼ਿਆਂ ਨੂੰ ਹੀ ਪ੍ਰਮੋਟ ਕਰਦੇ ਨੇ।
ਹਾਂਜੀ। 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 ਹਾਂਜੀ, ਜ਼ਿਆਦਾਤਰ ਨਸ਼ਾ ਨਹੀਂ ਕਰਦੇ ਨੇ। ਹਾਂਜੀ।
ਅਤੇ ਇਹ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਵਾ।
ਹਾਂਜੀ।
ਜੇਕਰ ਤੁਸੀਂ ਮਤਲਬ ਐਜ਼ ਪਿੰਡ ਦੇ ਵਿੱਚ ਹੀ ਕੋਚ ਕਰਦੇ ਹੋ ਤੁਸੀਂ ਸਟੂਡੈਂਟਸ ਨੂੰ, ਜੇ ਕੋਈ ਸਟੂਡੈਂਟ ਬਾਹਰੋਂ ਆਉਣ ਦੀ ਚਾਹਵਾਨ?
ਹਾਂਜੀ ਵੀਰੇ, ਮੈਂ ਪਿੰਡ 'ਚ ਹੀ ਕਰਦਾ ਵਾਂ ਸਟੂਡੈਂਟ 'ਚ। ਹਾਂਜੀ। ਹਾਂਜੀ ਵੀਰੇ, ਆਵੇ, ਕਿਸੇ ਤੋਂ ਆਪਾਂ ਫੀਸ ਨਹੀਂ ਲਵਾਂਗੇ, ਬਸ ਗਰਾਊਂਡ 'ਚ ਆਵੇ, ਆਪਦਾ ਗਰਾਊਂਡ ਨਾਲ ਜੁੜਿਆ ਰਹੇ।
ਬਿਲਕੁਲ। ਬਿਲਕੁਲ। ਕਿਹੜੇ ਕਿਹੜੇ ਪਿੰਡ ਤੱਕ ਹੁਣ ਤੁਹਾਡੇ ਨਾਲ ਸਟੂਡੈਂਟਸ ਜੁੜ ਚੁੱਕੇ ਨੇ?
ਵੀਰੇ ਮੇਰੇ ਤਾਂ ਸਿਆੜ ਜਿਵੇਂ ਹੋ ਗਿਆ, ਪੱਲਾ ਹੋ ਗਿਆ।
ਹਾਂਜੀ। ਬਿਲਕੁਲ ਜੀ।
ਹਾਂਜੀ, ਜਿਵੇਂ ਲਾਪਰਾਂ ਹੋ ਗਈ।
ਮਤਲਬ ਬਹੁਤ ਦੂਰ ਦੂਰ ਤੱਕ ਤੁਹਾਡਾ ਨਾਮ ਹੋ ਗਿਆ, ਕਿਉਂਕਿ ਨਾਮ ਬਣਾਉਣਾ ਪਿੰਡਾਂ ਦੇ ਵਿੱਚ ਬਹੁਤ ਔਖੀ ਗੱਲ ਵਾ, ਕਿਉਂਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਕੋਈ ਇੱਦਾਂ ਨੋਰਮਲ ਪਰਸਨ ਇਹ ਚੀਜ਼ ਨਹੀਂ ਕਰ ਸਕਦਾ ਹੈਗਾ।
ਹਾਂਜੀ, ਦੂਰ ਦੂਰ ਤੱਕ। ਹਾਂਜੀ। ਹਾਂਜੀ। ਹਾਂਜੀ, ਔਖੀ ਗੱਲ ਹੈ, ਕਿਉਂਕਿ ਵੀਰੇ ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ ਹੈਗਾ, ਟਾਈਮ ਤਾਂ ਕੋਈ ਛੱਡ ਹੀ ਨਹੀਂ ਸਕਦਾ ਹੈਗਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਵੀ ਜਿਹੜਾ ਟਾਈਮ ਛੱਡੂਗਾ ਆਪਦਾ ਵੀ ਹਾਂ ਗਰਾਊਂਡ ਨੂੰ ਜੁੜੂਗਾ, ਉਹੀ ਪਲੇਅਰ ਆ, ਨਹੀਂ ਤਾਂ ਟਾਈਮ ਤਾਂ ਕੋਈ ਛੱਡਦਾ ਹੀ ਨਹੀਂਗਾ। ਵੀ ਜ਼ਿਆਦਾਤਰ ਤਾਂ ਵੀ ਹਾਂ ਅਗਲਾ ਕਹਿੰਦਾ ਵੀ ਫੋਨ ਚਲਾ ਲੈਂਦਾ ਮੈਂ, ਘਰੇ ਬਹਿ ਕੇ ਚਲਾ ਲੈਂਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਅਤੇ ਤੁਹਾਡੇ ਆਪਦੇ ਵੀਰੇ ਕੋਈ ਸੁਪਨੇ?
ਵੀਰੇ ਮੇਰਾ ਕੋਈ ਡ੍ਰੀਮ ਨਹੀਂ, ਮੈਂ ਚਾਹੁੰਦਾ ਵੀ ਜਿਹੜੀਆਂ ਲੋਕ ਧੀਆਂ ਭੈਣਾਂ ਨੂੰ ਗਲਤ ਕਹਿੰਦੇ ਨੇ ਵੀ ਹਾਂ, ਚਾਹੇ ਮੇਰੇ ਫੁੱਟਬਾਲ ਪਲੇਅਰ ਨੇ, ਚਾਹੇ ਜਿਹੜਾ ਮਰਜ਼ੀ ਆ, ਵੀ ਉਹ ਸਿਰ ਝੁਕਾ ਕੇ ਉਹਨਾਂ ਦਾ ਸਨਮਾਨ ਕਰੇ ਵੀ ਹਾਂ, ਚਾਹੇ ਕੁੜੀ ਆ, ਜਿਹੜਾ ਕੋਈ ਮਰਜ਼ੀ ਆ, ਵੀ ਮੈਂ ਆਪਦੇ ਪਲੇਅਰਾਂ ਨੂੰ ਜਿੰਨੇ ਵੀ ਜਵਾਕ ਨੇ ਮੇਰੇ, ਵੀ ਗੁੱਸਾ ਨਾ ਕਰਨ, ਵੀ ਹਾਂ ਵੀ ਅੱਗੇ ਤੋਂ ਅੱਗੇ ਆਪਦੀ ਲਾਈਫ ਦੇਖਣ, ਕਿਉਂਕਿ ਵੀਰੇ ਇਹਨਾਂ ਦੀ ਲਾਈਫ ਆ, ਜੇ ਮੈਂ ਇਹ ਕੁਛ ਕਰਨਗੇ ਤਾਂ ਮੇਰਾ ਨਾਮ ਆ, ਜੇ ਇਹ ਨਹੀਂ ਕੁਛ ਕਰਨਗੇ ਮੇਰਾ ਨਾਮ ਹੈ ਨਹੀਂਗਾ, ਇਹਨਾਂ ਕਰਕੇ ਮੇਰਾ ਨਾਮ ਆ ਵੀਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀਰੇ ਪਹਿਲਾਂ ਮੈਨੂੰ ਆਪਣੇ ਆਪ ਨੂੰ ਵੀ ਸ਼ਾਂਤ ਰੱਖਣਾ ਪੈਣਾ ਵਾ, ਜੇ ਮੈਂ ਗੁੱਸਾ ਕਰੂੰਗਾ ਫਿਰ ਤਾਂ ਮੈਂ ਕਿਵੇਂ ਗਰਾਊਂਡ ਨਾਲ ਇਹਨਾਂ ਨੂੰ ਜੋੜ ਲੂੰਗਾ, ਠੀਕ ਹੈ ਨਾ। ਵੀ ਮੈਂ ਚਾਹੁੰਦਾ ਵੀ ਹਾਂ, ਮੈਂ ਇੱਕ ਬਸ ਮਾਪਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਚਾਹੇ ਕੁੜੀ ਆ ਚਾਹੇ ਮੁੰਡਾ, ਉਹਨਾਂ ਨੂੰ ਬਰਾਬਰ ਦਾ ਹੱਕ ਦੇਣਾ ਸਿੱਖੋ ਪਹਿਲਾਂ, ਸਭ ਤੋਂ ਵੱਡੀ ਗੱਲ ਇਹੀ ਆ। ਕਿਉਂਕਿ ਵੀਰੇ ਆਪਾਂ ਦੇਖਦੇ ਹਾਂ ਵੀ ਹਾਂ ਮੁੰਡੇ ਨੂੰ ਆਪਾਂ ਜ਼ਿਆਦਾ ਵਧਾਵਾ ਦਿੰਦੇ ਹਾਂ, ਕੁੜੀ ਨੂੰ ਪਿੱਛੇ ਛੱਡ ਦਿੰਦੇ ਹਾਂ, ਠੀਕ ਆ। ਕੁੜੀ ਉਹ ਕਰ ਸਕਦੀ ਹੈ ਜਿਹੜਾ ਕੋਈ ਮੁੰਡਾ ਨਹੀਂ ਕਰ ਸਕਦਾ ਅੱਜ ਕੱਲ੍ਹ, ਜੇ ਆਪਾਂ।
ਤੇ ਅੱਜ ਦਾ podcast ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਬਹੁਤ ਵਧੀਆ ਲੱਗਿਆ ਵੀਰੇ ਨਾਲ ਗੱਲਬਾਤ ਕਰਕੇ, ਕਿਉਂਕਿ ਇੱਦਾਂ ਦੀ ਸੋਚ ਬਹੁਤ ਘੱਟ ਪਰਸਨ ਦੀ ਹੁੰਦੀ ਆ। ਤੇ ਵੀਰੇ ਦਾ ਮੈਂ ਜਿਹੜਾ ਤੁਸੀਂ ਇੰਸਟਾਗ੍ਰਾਮ ਯੂਜ਼ ਕਰਦੇ ਹੋ ਤੇ ਵੀਡੀਓਜ਼ ਵੀ ਪਾਉਂਦੇ ਹੋਵੋਗੇ ਤੁਸੀਂ ਆਪਣੇ, ਤੇ ਵੀਰੇ ਦਾ ਇੰਸਟਾਗ੍ਰਾਮ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਦਿੱਤਾ, ਤੁਸੀਂ ਜਾ ਕੇ ਜ਼ਰੂਰ ਵੀਰੇ ਨੂੰ ਫੋਲੋ ਕਰਿਓ।
ਹਾਂਜੀ ਵੀਰੇ। ਹਾਂਜੀ,
ਤੇ ਮਿਲਦੇ ਹਾਂ ਨਵੇਂ podcast ਦੇ ਨਾਲ, ਨਵੀਂ ਵੀਡੀਓ ਦੇ ਨਾਲ। ਜੇਕਰ ਤੁਹਾਡੀ ਵੀ ਕਹਾਣੀ ਇੱਦਾਂ ਦੀ ਹੈ, ਤੁਸੀਂ ਤੁਹਾਡੇ ਲਾਈਫ ਵਿੱਚ ਕੁਝ ਇੱਦਾਂ ਦਾ ਹੋਇਆ ਹੋਇਆ ਵਾ ਜਿਸ ਤੋਂ ਸੁਣ ਕੇ ਤੁਹਾਨੂੰ ਮੋਟੀਵੇਸ਼ਨ ਮਿਲ ਸਕੇ, ਤਾਂ ਮੈਂ ਆਪਣਾ ਇੰਸਟਾਗ੍ਰਾਮ 'ਤੇ ਆਪਣਾ ਨੰਬਰ DM 'ਚ ਦਿੱਤਾ ਹੋਇਆ, ਤੁਸੀਂ ਜ਼ਰੂਰ ਟੈਕਸਟ ਮੈਸੇਜ ਕਰਿਓ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਮਿਲਦੇ ਹਾਂ ਜੀ।
thank you ਵੀਰੇ।